ਤੇ ਸਾਹਮਣੇ ਬੈਠੇ ਲੇਖਕ ਦੋਸਤੋ, ਮੇਰਾ ਨਾਂ ਹੀ ਬਹੁਤ ਵਾਰੀ ਲੈਦਾ ਤੇ ਮੈਂ ਜਿਹੜੀ ਗੱਲ ਦੀ ਆਰ ਜਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਉਸ ਗੱਲ ਤੇ ਇੰਨੀ ਚਰਚਾ ਹੋ ਗਈ ਤੇ ਮੈਨੂੰ ਲੱਗਦਾ ਨਹੀਂ ਵੀ ਮੇਰੇ ਸੁਣਾਉਣ ਵਾਸਤੇ ਵੀ ਕੋਈ ਚੀਜ਼ ਰਵੇ।
ਜੀ।
ਮੈਂ ਇਹ ਬੇਨਤੀ ਕਰਦਾ ਵੀ ਜਿਹੜੇ ਬੰਦੇ ਹੋਰ ਆਏ ਆ ਪਹਿਲੀ ਵਾਰ, ਮੈਂ ਤਾਂ ਸਭਾ 'ਚ ਬਹੁਤ ਵਾਰੀ ਆਇਆ, ਉਹਨਾਂ ਨੂੰ
ਸ਼ੁਰੂ ਕਰ ਦਿਓ। ਦੋ ਲਾਈਨਾਂ, ਦੋ ਲਾਈਨਾਂ,
ਕੋਈ ਗੱਲ ਨਹੀਂ, ਰੋਕ ਲੈਣਾ।
ਮੈਂ ਦੇਸ਼ ਭਗਤੀ ਤੋਂ ਹਟ ਕੇ ਸੁਣਾ ਸਕਦਾ?
ਦੋ ਤੋਂ ਚਾਰ ਆਪੇ ਕਰ ਲੈਣੀ ਆ।
ਇਹ ਤੁਹਾਡੇ ਵਾਸਤੇ ਜਿਹੜੇ ਹੂੰ ਤੇਰੇ ਲਈ ਜੀਦਾ, ਇਹ ਗੀਤ ਮੈਂ ਇੱਕ ਵਾਰ ਸੁਣਾਇਆ ਅੱਜ ਤੋਂ ਪਹਿਲਾਂ, ਅੱਜ ਦੂਸਰੀ ਵਾਰ ਸੁਣਾ ਰਿਹਾ। ਤੇਰੇ ਲਈ ਜੀਦਾ, ਤੇਰੇ ਲਈ ਮਰੀਦਾ, ਅੱਜ ਕੱਲ੍ਹ ਇਹੋ ਕਾਰੋਬਾਰ ਹੀ ਕਰੀਦਾ। ਤੇਰੇ ਲਈ ਜੀਦਾ, ਤੇਰੇ ਲਈ ਮਰੀਦਾ। ਜਿਹੜੀ ਸਾਹਿਤਕ ਸ਼ਬਦ ਸੀ ਨਾ ਉਹ, ਗਾਹਕ ਮੇਰੇ ਸੁਪਨੇ ਉਹ ਭੀੜ ਲਾਈ ਰੱਖਦੇ, ਤੇਰੇ ਨਾਲ ਲੱਖਾਂ ਦੇ ਹਾਂ ਬਿਨਾਂ ਤੇਰੇ ਕੱਖ ਦੇ, ਤੇਰੇ ਨਾਲ ਲੱਖਾਂ ਦੇ ਹਾਂ ਬਿਨਾਂ ਤੇਰੇ ਕੱਖ ਦੇ। ਵਿਛੋੜੇ ਵਾਲਾ ਕਦੇ ਕਦੇ ਹੌਕਾ ਵੀ ਭਰੀਦਾ, ਅੱਜ ਕੱਲ੍ਹ ਇਹੋ ਕਾਰੋਬਾਰ ਹੀ ਕਰੀਦਾ, ਅੱਜ ਕੱਲ੍ਹ ਇਹੋ ਕਾਰੋਬਾਰ ਹੀ ਕਰੀਦਾ। ਆਖਾਂ ਮੈਂ ਸੁਗੰਧੀਆਂ ਨੂੰ ਦੋਵੇਂ ਹੱਥ ਜੋੜ ਕੇ, ਲਾਉਂ ਪੈਰੀਂ ਹੱਥ ਜੇ ਲਿਆਉ ਉਹਨੂੰ ਮੋੜ ਕੇ। ਸਾਹਾਂ ਦਾ ਪਿਟਾਰਾ, ਹਾਂ ਸਾਹਾਂ ਦਾ ਪਿਟਾਰਾ ਜਿਹਦੇ ਕਦਮੀ ਧਰੀਦਾ, ਅੱਜ ਕੱਲ੍ਹ ਇਹੋ ਕਾਰੋਬਾਰ ਹੀ ਕਰੀਦਾ, ਅੱਜ ਕੱਲ੍ਹ ਇਹੋ ਕਾਰੋਬਾਰ ਹੀ ਕਰੀਦਾ। ਝਾੜੀਆਂ ਦਾ ਫੁੱਲ ਮੈਂ ਉਹ ਪੱਤੀ ਹੈ ਗੁਲਾਬ ਦੀ, ਸਾਹਾਂ ਦੀ ਅਖੀਰ ਮੰਗੇ ਚੂਲੀ ਚਨਾਬ ਦੀ। ਝਾੜੀਆਂ ਦਾ ਫੁੱਲ ਮੈਂ ਉਹ ਪੱਤੀ ਹੈ ਗੁਲਾਬ ਦੀ, ਸਾਹਾਂ ਦੀ ਅਖੀਰ ਮੰਗੇ ਚੂਲੀ ਚਨਾਬ ਦੀ। ਆਪਾਂ ਯਾਰੋ ਜਾਣ ਜਾਣ, ਆਪਾਂ ਯਾਰੋ ਜਾਣ ਜਾਣ ਉਹਦੇ ਤੋਂ ਹਰੀਦਾ, ਅੱਜ ਕੱਲ੍ਹ ਇਹੋ ਕਾਰੋਬਾਰ ਹੀ ਕਰੀਦਾ। ਗਿਰੀ ਹੈ ਬਦਾਮ ਦੀ ਨੂੰ ਲੌਂਗ ਫਿਰੇ ਭਾਲਦਾ, ਤਿਉਣਾ ਏ ਗਵਾਹ ਸਾਡੇ ਚੰਗੇ ਮੰਦੇ ਹਾਲ ਦਾ, ਤਿਉਣਾ ਏ ਗਵਾਹ ਸਾਡੇ ਚੰਗੇ ਮੰਦੇ ਹਾਲ ਦਾ। ਰੁੱਸ ਨਾ ਉਹ ਜਾਵੇ, ਹਾਂ ਰੁੱਸ ਨਾ ਉਹ ਜਾਵੇ, ਇਸੇ ਗੱਲ ਤੋਂ ਡਰੀਦਾ, ਅੱਜ ਕੱਲ ਇਹੋ ਕਾਰੋਬਾਰ ਹੀ ਕਰੀਦਾ। ਤੇਰੇ ਲਈ ਜੀਦਾ, ਤੇਰੇ ਲਈ ਮਰੀਦਾ, ਅੱਜ ਕੱਲ ਇਹੋ ਕਾਰੋਬਾਰ ਹੀ ਕਰੀਦਾ। ਤੇਰੇ ਲਈ ਜੀਦਾ, ਤੇਰੇ ਲਈ ਮਰੀਦਾ। ਬਹੁਤ ਬਹੁਤ ਮਿਹਰਬਾਨੀ, thank you sir.
ਹਾਜ਼ਰੀਨ, ਤਿਉਣਾ ਸਾਹਿਬ ਤਾਂ ਮਾਫੀ ਮੰਗ ਕੇ ਕਹਿੰਦੇ ਵੀ ਜਿਹੜਾ ਮਰਜ਼ੀ ਗਾ ਲਵਾਂ। ਤੁਸੀਂ ਵੈਸੇ ਜ਼ਿਆਦਾ ਤੇ ਜ਼ਿਆਦਾ।